ਵੀ ਆਪਦਾ ਪੁੱਤ ਵੀ ਪਾਲਣਾ ਸੀ ਮੈਂ। ਤੁਸੀਂ ਇਹ ਦੇਖੋ ਜੀ, ਪ੍ਰਾਈਵੇਟ ਸਕੂਲ ਦਾ ਚਲੋ ਮੰਨ ਲਓ ਖਰਚੇ ਕਿੰਨੇ ਨੇ। ਮੇਰੀ ਸੋਚ ਕਿਤੇ ਨਾ ਕਿਤੇ ਇਹ ਸੀ ਵੀ ਮੈਂ ਜੇ ਉਹਨਾਂ ਨੇ ਮੈਨੂੰ ਨਾ ਹੱਕ ਦਿੱਤਾ, ਮੈਂ ਸਰਕਾਰੀ ਸਕੂਲ 'ਚ ਵੀ ਪੜ੍ਹਾ ਲੈਂਦੀ। ਫਿਰ ਉਹ ਐਂ ਕਹਿੰਦੇ ਵੀ ਹੁਣ ਕਿਹੜਾ ਤੂੰ ਪੜ੍ਹਾ ਲਿਆ ਇਹ, ਹੈ ਨਾ। ਮੈਂ ਤਾਂ ਪੜ੍ਹਾਉਂਦੀ ਸੀ ਜੀ ਉੱਥੇ ਵੀ ਮੇਰਾ ਬੱਚਾ ਆਉਣ ਵਾਲੇ ਸਮੇਂ 'ਚ ਕੁਛ ਬਣ ਜਾਊਗਾ।
ਬਣ ਜੂ।
ਜੇ ਉਹਨਾਂ ਨੇ ਕੁਛ ਨਾ ਦਿੱਤਾ, ਇਹ ਆਪਦੇ ਪੈਰਾਂ 'ਤੇ ਤਾਂ ਸਟੈਂਡ ਹੋ ਜਾਊਗਾ।
ਹੂੰ।
ਮੇਰੇ ਹਸਬੈਂਡ ਨੇ ਇੱਥੋਂ ਬਹੁਤ ਸਾਥ ਦਿੱਤਾ ਜੀ ਮੇਰਾ, ਇਹ ਫੀਸਾਂ ਵੀ ਭਰਦੇ ਨੇ। ਹੁਣ ਉਹ ਪਲੱਸ ਵਨ 'ਚ ਹੋ ਗਿਆ।
ਅੱਛਾ।
ਪਲੱਸ ਵਨ 'ਚ ਹੋ ਗਿਆ ਮੇਰਾ ਬੇਟਾ।
ਠੀਕ ਹੈ।
ਵੀ ਉਹ ਚੀਜ਼ਾਂ ਦਾ ਸਬਰ ਮੈਂ ਹੰਢਾਇਆ, ਸਬਰ ਬਹੁਤ ਕੀਤਾ ਮੈਂ, ਅੱਜ ਵੀ ਕਰ ਰਹੀ ਹਾਂ ਜੀ।
ਹੂੰ।
ਅੱਜ ਕਿਹੜਾ ਮੈਨੂੰ ਕੁਛ ਵੰਡ ਕੇ ਦੇਤਾ ਨਾ।
ਹੂੰ।
ਮੈਂ ਇਹ ਕਹਿੰਦੀ ਸੀ ਵੀ ਚਲੋ ਮੇ- ਮੇਰਾ ਤਾਂ ਜਦੋਂ ਉਹ ਮੁੱਕ ਗਏ, ਮੇਰਾ ਮੁੱਕ ਗਿਆ, ਤੁਹਾਡੇ ਘਰ ਨੂੰ ਨਾਤਾ ਖਤਮ ਹੋ ਗਿਆ, ਜੋ ਤੁਸੀਂ ਕਹਤਾ ਮੁੱਕ ਗਿਆ, ਪਰ ਉਹ ਤਾਂ ਤੁਹਾਡਾ ਖੂਨ ਹੈ, ਉਹਦੇ ਲਈ ਤਾਂ ਸੋਚ ਲੈਂਦੇ।
ਹੂੰ। ਸੋਚਣਾ ਚਾਹੀਦਾ। ਅੱਛਾ ਦੇਖੋ, ਮੈਂ ਬੜੀ ਗੱਲ ਹੂੰ।
ਦਾਦੀ, ਇੱਕ ਮਿੰਟ ਜੀ, ਵਿੱਚ ਉਹ ਚੀਜ਼ਾਂ ਮੈਂ ਦੇਖਦੀ ਹਾਂ, ਅਸੀਂ ਵੀਡੀਓ ਪਾਉਣੇ ਆ। ਚਲੋ ਮੰਨ ਲਓ ਮੇਰੀ ਮੈਰਿਜ ਹੋ ਗਈ, ਤੁਸੀਂ ਪੰਚਾਇਤ ਲੈ ਕੇ ਆਉਂਦੇ ਭਾਈ ਵੀ ਤੇਰੀ ਤਾਂ ਹੋ ਗਈ ਮੈਰਿਜ ਭਾਈ, ਸਾਨੂੰ ਸਾਡਾ ਪੋਤਾ ਦੇ ਦੇ।
ਹੂੰ। ਹਾਂ, ਇਹ ਵੀ ਹੋ ਸਕਦਾ ਸੀ।
ਪੁ- ਅਮ ਵੀ ਬੱਚੇ ਦੀ ਦਾਦੀ ਨੇ ਆਪਦਾ ਪੁੱਤ ਵਿਆਹਤਾ ਸੀ ਦੂਜਾ ਛੋਟਾ, ਉਹਦੇ ਬੇਟੇ ਵੀ ਹੋ ਗਈ।
ਹੂੰ।
ਚਲੋ ਮੈਨੂੰ ਕਹਿੰਦੀ ਵੀ ਸੁਖਦੀਪ ਤੂੰ ਬੈਠ ਇੱਥੇ, ਕੋਈ ਚੱਕਰ ਨਹੀਂ, ਤੂੰ ਵਿਆਹ ਨਾ ਕਰਾਈ, ਵੀ ਮੈਨੂੰ ਆਪਦਾ ਪੁੱਤ ਵਿਆਹ ਲੈਣ ਦੇ, ਮੈਂ ਆਪਦੇ ਪੋਤੇ ਨੂੰ ਰੱਖੂੰ ਕੋਲੇ।
ਹੂੰ।
ਕਈ ਜੀ ਪਰਿਵਾਰ ਇਹੋ ਜਿਹੇ ਨੇ, ਆਪਦੇ ਘਰੋਂ ਤੀ ਆਪਦੀਆਂ ਨੂੰਹਾਂ ਨੂੰ ਵਿਆਹ ਕੇ ਤੋਰਦੇ ਨੇ।
ਹੂੰ। ਹਾਂ, ਹੈਗੇ ਨੇ ਇੱਦਾਂ ਦੇ।
ਸਾਡੇ ਕਾਨੇ ਕੀ ਪਿੰਡ ਹੋਇਆ ਸੀ, ਉਹਨਾਂ ਦੇ ਬੇਟੇ ਦੀ ਡੈਥ ਹੋ ਗਈ, ਉਹਨਾਂ ਦਾ ਉਹਨਾਂ ਦੇ ਵੀ ਪੋਤਾ ਸੀ।
ਹੂੰ।
ਉਹ ਕਹਿੰਦੇ ਪੁੱਤ ਨਾਲ ਤਾਂ ਤੂੰ ਮਿਲ ਵਰਤਦੀ ਰਹੇਂਗੀ, ਅਸੀਂ ਉਹ ਤੂੰ ਛੱਡ ਦੇ ਜਿਹੜਾ ਤੇਰਾ ਪੇਕਾ ਪਰਿਵਾਰ ਸੀ, ਤੂੰ ਅਸੀਂ ਤੇਰੇ ਪੇਕਾ ਪਰਿਵਾਰ ਆ, ਅਸੀਂ ਤੈਨੂੰ ਵਿਦਾ ਕਰਕੇ ਤੋਰਾਂਗੇ, ਸਾਡਾ ਜਿਹੜਾ ਬੱਚਾ ਪੋਤਾ ਸਾਡਾ ਜਿਉਣ ਦਾ ਸਹਾਰਾ ਬਣੂਗਾ, ਤੂੰ ਇਹਦੇ ਨਾਲ ਮਿਲ ਵਰਤਨ ਰੱਖੀ, ਅਸੀਂ ਵੀ ਤੈਨੂੰ ਲੈ ਕੇ ਆਇਆ ਕਰਾਂਗੇ, ਅਸੀਂ ਵੀ ਤੈਨੂੰ ਸੰਧਾਰੇ ਸਾਰਾ ਕੁਝ ਅਸੀਂ ਵੀ ਦਿਆ ਕਰਾਂਗੇ।
ਹੂੰ। ਅਸੀਂ ਦੇਵਾਂਗੇ।
ਕਿ ਨਾਲੇ ਤਾਂ ਬੱਚੇ ਦਾ ਪਿਆਰ ਰਹਿ ਗਿਆ ਜੀ, ਨਾਲੇ ਦਾਦਾ ਦਾਦੀ ਕੋਲੇ ਰਹਿ ਗਿਆ, ਨਾਲੇ ਉਹਦੀ ਵਿਚਾਰੀ ਦੀ ਰੋਟੀ ਗਾਹਾਂ ਕਰਤੀ।
ਇਨਸਾਨ ਬਹੁਤ ਨੇ ਦੁਨੀਆ 'ਚ, ਪਰ ਚੰਗੇ ਇਨਸਾਨ ਬਹੁਤ ਘੱਟ ਨੇ, ਬਹੁਤ ਘੱਟ ਨੇ, ਬਹੁਤ ਘੱਟ ਨੇ।
ਚੰਗੇ ਸੋਚਦੇ ਨਹੀਂ ਜੀ, ਸੋਚਦੇ ਨਹੀਂ।
ਹੁਣ ਜੇ ਤੁਹਾਡੇ ਬਾਰੇ ਉਹ ਸੋਚਦੇ ਨੇ ਕਿ ਇਹ ਵੇਚ ਕੇ ਖਾ ਜੂਗੀ ਜਾਂ ਵੱਟ ਕੇ ਖਾ ਜੂਗੀ, ਤੁਹਾਡੀਆਂ ਤਿੰਨ ਚਾਰ ਪੀੜ੍ਹੀਆਂ ਤੁਸੀਂ ਆਪਣੀ ਸਾਂਭ ਰਹੇ ਹੋ। ਮੈਂ ਤੁਹਾਡੀ ਦਾਦੀ ਸੱਸ ਨੂੰ ਵੀ ਮਿਲ ਕੇ ਆਈ ਹਾਂ, ਤੁਹਾਡੀ ਸੱਸ ਵੀ ਬਹੁਤ ਖੁਸ਼ ਹੈ।
ਹਾਂਜੀ
ਤੇ ਦੇਖੋ, ਇੱਕ ਵਿਧਵਾ ਹੋਈ ਚਾਚੀ ਉਹ ਵੀ ਤੁਹਾਡੇ ਨਾਲ ਰਹਿ ਰਹੀ ਹੈ, ਹੈ ਨਾ?
ਮੈਂ ਹਾਂਜੀ ਮੇਰੇ ਨਾਲ ਨੇ, ਮੇਰੇ ਨਾਲ।
ਨਹੀਂ ਤਾਂ ਬੰਦਾ ਜੇ ਵਿਤਕਰਾ ਕਰਨਾ ਹੋਵੇ, ਬੰਦਾ ਉੱਥੇ ਵੀ ਕਹਿ ਸਕਦਾ ਕਿ ਵੀ ਚਾਚੀ ਨੂੰ ਮੈਂ ਕਿਉਂ ਰੱਖਾਂ ਨਾਲ।
ਨਹੀਂ ਜੀ, ਇਹ ਹੁੰਦਾ ਜੀ ਵਿਤਕਰਾ ਕੇ ਉਹਨਾਂ ਦੇ ਕੁੜੀਆਂ ਦਾ ਵੀ ਮੈਂ ਕਰਦੀ ਹਾਂ।
ਅੱਛਾ।
ਬਾਕੀ ਇਹ ਚੀਜ਼ ਹੋ ਜਾਂਦੀ ਹੈ ਜੀ ਅੱਜ ਦੇ ਟਾਈਮ 'ਚ ਵਾਲਾ ਕਹਿੰਦਾ ਵੀ ਆਪਣੇ ਸਾਡੇ ਇੱਥੇ ਵੀ ਤੁਸੀਂ ਦੇਖਿਆ ਦੋ ਤਿੰਨ ਮੰਨ ਲਓ ਪਿੰਦਰ ਕੋਲੇ ਵੀ ਚਾਚਾ ਜੀ ਹੋਰੇ ਜਿਨ੍ਹਾਂ ਦੇ ਪਰਿਵਾਰ ਨਹੀਂ ਵਿਚਾਰਿਆਂ ਦੇ ਇੱਥੇ ਰਹਿ ਸਾਡੇ ਕੋਲੇ ਰਹਿੰਦੇ ਨੇ, ਵੀ ਉਹ ਮੈਨੂੰ ਐ ਹੁੰਦਾ ਵੀ ਚਲੋ ਜੇ ਆਪਾਂ ਨੂੰ ਪਰਮਾਤਮਾ ਨੇ ਇੰਨੇ ਕੁ ਜੋਗਾ ਕਰਿਆ, ਅਸੀਂ ਬਾਹਲੇ ਵੱਡੇ ਨਹੀਂ ਜੀ, ਆਪਾਂ ਰੋਟੀ ਦੇ ਰਹੇ ਹਾਂ ਕਿਸੇ ਨੂੰ, ਵੀ ਉਹ ਆਪਾਂ ਨਹੀਂ ਦੇ ਰਹੇ, ਉਹ ਉਹਨਾਂ ਦੀ ਹੈ, ਬਾਕੀ ਪਰਮਾਤਮਾ ਦੇ ਰਿਹਾ ਤੇ ਵੀ ਉਹ ਆਪਦਾ ਕਰਮ ਖਾਂਦੇ ਨੇ।
ਪਰਮਾਤਮਾ।
ਉਹ ਚਾਚੀ ਜੀ ਨੇ ਮੇਰੇ ਨਾਲ ਨਹੀਂ, ਜਦੋਂ ਚਾਚਾ ਜੀ ਦੀ ਡੈਥ ਹੋ ਗਈ, ਮੈਂ ਕਿਹਾ ਚਾਚੀ ਤੁਸੀਂ ਮੇਰੇ ਨਾਲ ਹੀ ਰਹੋ, ਤੁਹਾਡਾ ਸਹਾਰਾ ਹੁਣ ਕੌਣ ਹੈ ਨਾ, ਵੀ ਜਿੰਨੀ ਤੁਹਾਡੀ ਪ੍ਰਾਪਰਟੀ ਹੈ ਤੁਸੀਂ, ਮੈਂ ਉਹਨਾਂ ਨੂੰ ਕਹਤਾ ਵਸੀਅਤ ਕਰਾ ਦਿਓ ਭਾਈ ਆਪਦੀ, ਕੱਲ੍ਹ ਨੂੰ ਉਹਨਾਂ ਦੇ ਮਨ 'ਚ ਇਹ ਨਾ ਜਾਵੇ ਵੀ ਪਤਾ ਨਹੀਂ ਸੁਖਦੀਪ ਨੇ ਸਾਡੀ ਮਾਂ ਕਿਸੇ ਲਾਲਚ ਨੂੰ ਤਾਂ ਨਹੀਂ ਨਾਲ ਰਲਾ ਲਈ। ਅਸੀਂ ਵਸੀਅਤ ਕਰਾਤੀ ਜੀ ਉਹਨਾਂ ਦੀ ਵੀ ਤੁਸੀਂ ਆਪਦੀ ਧੀਆਂ ਨੂੰ ਕਰਾ ਦਿਓ ਜਿੰਨਾ ਚਿਰ, ਬਾਕੀ ਉਹਨਾਂ ਦਾ ਵਾਹਣ ਮੇਰੇ ਕੋਲ ਠੇਕੇ ਤੇ ਹੈ।
ਅੱਛਾ। ਠੀਕ ਹੈ।
ਇਹ ਵੀ ਨਹੀਂ ਹੈਗਾ ਉਹਨਾਂ ਨੇ ਵੀ ਮੈਂ ਰੋਟੀ ਦੇ ਰਹੀ ਹਾਂ ਵੀ ਉਹਨਾਂ ਦਾ ਵਾਹਣ ਮੈਂ ਫ੍ਰੀ ਚ ਵਾਹੀ ਜਾਵਾਂ ਨਾ, ਮੈਂ ਇਹ ਨਹੀਂ ਮਜਬੂਰ ਕੀਤਾ ਮੈਂ ਵੀ ਤੁਸੀਂ ਮੈਥੋਂ ਠੇਕਾ ਲਓ।
ਹੂੰ।
ਪਹਿਲਾਂ ਉਹਨਾਂ ਦਾ ਕਿਸੇ ਕੋਲ ਹੋਰ ਵਾਹਣ ਸੀ, ਅਸੀਂ ਪੰਦਰਾਂ ਹਜ਼ਾਰ ਵੱਧ ਦਿੱਤਾ ਉਹਨਾਂ ਨੂੰ ਵੀ ਤੂੰ ਧੀਆਂ ਦੀ ਮਾਂ ਏ, ਤੂੰ ਆਪਦਾ ਵਰਤ।
ਹੂੰ।
ਪਰ ਇਹ ਚੀਜ਼ ਨਹੀਂ ਹੈਗਾ। ਜੇ ਮੈਨੂੰ ਤਾਂ ਹੌਸਲਾ ਹੁੰਦਾ ਵੀ ਮੇਰੇ ਘਰੇ ਇੰਨੀਆਂ ਮੇਰੀ ਚਾਚੀਆਂ ਤਾਈਆਂ, ਮੇਰੀ ਦਾਦੀ, ਕਿੰਨੇ ਜਾਣੇ ਸਾਡੇ ਘਰੇ ਫਿਰਦੇ ਨੇ, ਹਨਾ।
ਸਹੀ, ਹਾਂ, ਬਹੁਤ ਸੋਹਣਾ ਪਰਿਵਾਰ ਹੈ।
ਵੀ ਸਾਡੇ ਘਰੇ ਘੱਟੋ ਘੱਟ ਦਸ ਪੰਦਰਾਂ ਜਣਿਆਂ ਦੀ ਰੋਟੀ ਪੱਕਦੀ ਹੈ ਡੇਲੀ।
ਹੂੰ
ਜੇ ਹੁਣ ਅੱਜ ਦਾ ਟਾਈਮ ਤਾਂ ਇਹ ਜਿਹਾ ਜੀ, ਅਗਲਾ ਕਹਿੰਦਾ ਮਹਿੰਗਾਈ ਆ, ਆਪਾਂ ਕਾਹਤੋਂ ਰੋਟੀ ਦੇਈਏ ਕਿਸੇ ਨੂੰ, ਹਨਾ। ਪਰ ਮੈਨੂੰ ਫਿਕਰ ਤਾਂ ਨਹੀਂ ਨਾ ਹੁੰਦੀ, ਕੋਈ ਰੋਟੀ ਪਕਾ ਲੈਂਦਾ, ਅਸੀਂ ਕੋਈ ਸਾਡੇ ਭਾਂਡਿਆਂ ਨਹੀਂ ਹੋ ਜਾਂਦਾ, ਅਸੀਂ ਮੱਝਾਂ ਦਾ ਕਰ ਲੈਂਦੇ ਹਾਂ, ਵੀ ਰਲ ਮਿਲ ਕੇ ਅਸੀਂ ਸਾਰੇ ਕੰਮ ਕਰੀ ਜਾਂਦੇ ਹਾਂ ਨਾ। ਵੀ ਨਾਲੇ ਤਾਂ ਉਹਦੇ ਵਾਂਗੂ ਸਾਡੇ ਤਾਂ ਵਿਆਹ ਵਿਆਹ ਵਾਂਗੂ ਰੌਣਕ ਲੱਗੀ ਰਹਿੰਦੀ ਹੈ ਚੌਵੀ ਘੰਟੇ।
ਹੂੰ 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 ਹੂੰ। ਕੁੜੀਆਂ ਨੂੰ ਕਹਿ ਦਿੰਦੇ ਕਿ ਤੁਸੀਂ ਦੂਜਾ ਵਿਆਹ ਕਰ ਲ- ਕਰ ਲਿਆ ਜਾਂ ਮਤਲਬ ਹਨਾ, ਨਹੀਂ ਕਰਦਾ, ਕਿਸੇ ਦਾ ਨਹੀਂ ਕਰਦਾ।
ਜੀ ਤਾਂ ਕਿਸੇ ਦਾ ਨਹੀਂ ਕਰਦਾ ਜੀ, ਕਿਸੇ ਧੀ ਦਾ ਨਹੀਂ ਕਰਦਾ। ਪਰ ਜਿਹਤੇ ਬੀਤਦੀ ਦੀਦੀ ਪਤਾ ਉਹਨੂੰ ਹੁੰਦਾ, ਲੋਕ ਗੱਲਾਂ ਕਰਨ ਵਾਲੇ ਹੁੰਦੇ ਨੇ ਨਾ।
ਉਹਨੂੰ ਹੂੰ।
ਪਰ ਮੈਨੂੰ ਪਤਾ ਜੋ ਮੈਂ ਹੰਢਾਇਆ।
ਪਰ ਤੁਹਾਡੇ ਲਈ ਚ ਲੋਕੀ ਬੇਸ਼ੱਕ ਗੱਲਾਂ ਕਰਦੇ ਰਹਿਣ, ਪਰ ਤੁਹਾਡੇ ਪਰਿਵਾਰ ਨੂੰ ਮੈਂ ਮਿਲ ਕੇ ਜਿੰਨਾ ਸਮਝਿਆ, ਜਿੰਨਾ ਸੁਣਿਆ ਨਾ, ਉਹ ਬਹੁਤ ਖੁਸ਼ ਨੇ ਤੁਹਾਨੂੰ ਪਾ ਕੇ। ਉਹਨਾਂ ਨੂੰ ਲੱਗਦਾ ਕਿ ਤੁਹਾਡਾ ਆਣਾ ਸਾਡੇ ਭਾਗਾਂ ਦਾ ਖੁੱਲ੍ਹਣਾ ਬਰਾਬਰ ਹੈ, ਹੈ ਨਾ?
ਹਾਂਜੀ।
ਇੰਨਾ ਪਿਆਰ ਦਾਦੀ ਸੱਸ ਦੀ ਤੁਹਾਡੀ ਦੀ ਮੈਂ ਗੱਲ ਕਰਾਂ, ਉਹਨਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਹ ਕਿਹਾ ਕਿ ਅਸੀਂ ਤਾਂ ਪੈਦਲ ਸੀਗੇ, ਗੱਡੀ ਤੇ ਇਹਨੇ ਲਾਤਿਆ। ਔਰ ਦੇਖੋ, ਇੰਨਾ ਪਿਆਰ ਮਿਲਣਾ ਨਾ, ਕਰਮਾਂ ਵਾਲੀ ਹੁੰਦੀ ਹੈ ਔਰਤਾਂ। ਔਰ ਜੇ ਤੁਸੀਂ ਹੁਣ ਉੱਥੇ ਤੋਂ ਇੰਨੇ ਦੁੱਖ ਕੱਟੇ ਨੇ, ਹੁਣ ਇੰਨਾ ਸੁੱਖ ਕੱਟ ਰਹੇ ਹੋ। ਪ੍ਰਾਪਰਟੀ ਜਾਂ ਪੈਸੇ ਦਾ ਸੁੱਖ ਨਹੀਂ ਹੁੰਦਾ, ਜਿਹੜੇ ਪਿਆਰ ਦਾ ਸੁੱਖ ਤੁਸੀਂ ਕੱਟ ਰਹੇ ਹੋ ਨਾ, ਉਹਦੇ ਇਹਦਾ ਕੋਈ ਰੀਸ ਹੀ ਨਹੀਂ ਕਰ ਸਕਦਾ।
ਨਾ ਜੀ ਨਾ। ਜੇ ਮੈਂ ਹੁਣ ਸੁੱਖ ਹੀ ਦੇਖਣਾ ਹੁੰਦਾ ਦੀਦੀ, ਫਿਰ ਮੈਂ ਸਾਰਾ ਦਿਨ ਮੱਝਾਂ 'ਚ ਕਿਉਂ ਫਿਰਦੀ? ਮੈਂ ਕਹਿੰਦੀ ਵੀ ਚੱਲ ਮੈਂ ਪਿੱਛੇ ਵੀ ਦੇਖਿਆ, ਇੱਥੇ ਤਾਂ ਸੁੱਖ ਲੈ ਲਾਂ ਮੈਂ।
ਹੂੰ ਹੂੰ ਹੂੰ।
ਪਰ ਨਹੀਂ ਦੀਦੀ, ਆਪਾਂ ਤਾਂ ਕਦੇ ਪੈ ਕੇ ਵੀ ਨਹੀਂ ਦੇਖਿਆ। ਮੈਂ ਤਾਂ ਦੁਪਹਿਰੇ ਸਵੇਰੇ ਅਸੀਂ ਸਾਢੇ ਤਿੰਨ ਵਜੇ ਉੱਠ ਖੜਦੇ ਹਾਂ। ਵਿੱਚ ਕਹਿ ਦਿੰਦੇ ਨੇ ਵੀ ਤੁਸੀਂ ਕਿਹੜਾ ਇਕੱਲੇ ਉੱਠਦੇ ਹੋ, ਪਰ ਮੈਨੂੰ ਇਹ ਚੀਜ਼ ਨੂੰ ਸੰਤੁਸ਼ਟੀ ਹੈ ਵੀ ਅਸੀਂ ਵੀਡੀਓ ਪਾਉਣੀ ਆ, ਮੈਂ ਉਹਦੇ ਕਾਰੋਬਾਰ ਦੀਆਂ ਪਾਉਣੀ ਆ, ਵੀ ਮੇਰੀ ਵੀਡੀਓ ਨੂੰ ਦੇਖ ਕੇ ਕਿੰਨੇ ਬੱਚਿਆਂ ਨੂੰ ਸੇਧ ਮਿਲ ਰਹੀ ਹੈ ਚੰਗੀ, ਕਿੰਨੀਆਂ ਮੇਰੀਆਂ ਭੈਣਾਂ ਮੇਰੇ ਕੋਲ ਡੇਲੀ ਫੋਨ ਆਉਂਦੇ ਨੇ, ਸੋਨੂੰ ਦੇਖ ਕੇ ਅਸੀਂ ਬੱਕਰੀਆਂ ਰੱਖ ਲਈਆਂ, ਤੇਰੇ ਕਾਰੋਬਾਰ ਨੂੰ ਦੇਖ ਕੇ ਭੈਣੇ ਅਸੀਂ ਦੋ ਮੱਝਾਂ ਰੱਖ ਲਈਆਂ।
ਹਾਂ। ਹੂੰ
ਵੀ ਮੈਂ ਚੰਗੀਆਂ ਸਿੱਖਿਆ ਜਾ ਰਹੀ ਹੈ ਸਾਡੀ ਵੀਡੀਓ ਤੋਂ ਨਾ, ਨਾ ਕਿ ਅਸੀਂ ਕਿਸੇ ਦਾ ਪੁੱਤ ਨਸ਼ੇ ਤੇ ਲਾ ਰਹੇ ਹਾਂ, ਨਾ ਅਸੀਂ ਕਿਸੇ ਦਾ ਧੀ ਪੁੱਤ ਨਚਾਰ ਬਣਾ ਰਹੇ ਹਾਂ।
ਹੂੰ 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 ਹੂੰ। ਹਾਂ,
ਮੈਂ ਆਪਦੀਆਂ ਕੰਮ ਦੀਆਂ ਚੀਜ਼ਾਂ ਦਿਖਾ ਰਹੀ ਹਾਂ।
ਬਲਕਿ ਇਹ ਕੰਮ ਦੇਖ ਕੇ ਹੋਰ ਔਰਤਾਂ ਵੀ ਅੱਗੇ ਆ ਰਹੀਆਂ ਨੇ, ਤੁਹਾਨੂੰ ਮੈਸੇਜ ਕਰਦੀਆਂ ਨੇ, ਔਰ ਜਵਾਨ ਯੰਗ ਬੱਚੇ ਵੀ ਉਹ ਜਾਨਵਰ ਰੱਖ ਰਹੇ ਨੇ।
ਆ ਰਹੀਆਂ ਨੇ ਜੀ ਬਹੁਤ ਜ਼ਿਆਦਾ ਜੀ। ਕੱਲ੍ਹ ਆਏ ਜੀ ਫਤਿਹਗੜ੍ਹ ਸਾਹਿਬ ਕੋਲੋਂ, ਉਹਨਾਂ ਦਾ ਚੌਦਾਂ ਕੁ ਸਾਲ ਦਾ ਬੱਚਾ।
ਅੱਛਾ,
ਕਹਿ ਦੇਖੋ ਇੰਨੀ ਦੂਰੋਂ ਆਏ ਨੇ ਚੱਲ ਕੇ। ਮੈਂ ਸਵੇਰੇ ਮੱਝਾਂ ਸੀ ਉਦੋਂ, ਤੇ ਕਹਿੰਦੇ ਵੀ ਇਹ ਕਹਿੰਦੇ ਨੇ ਵੀ ਮੈਨੂੰ ਦੀਦੀ ਕੋਲੋਂ ਮੈਂ ਕੱਟੀ ਲੈ ਕੇ ਆਉਣੀ ਹੈ।
ਠੀਕ ਹੈ।
ਤੁਸੀਂ ਸੋਚੋ ਜੀ, ਇੱਕ ਬੱਚਾ ਪੜ੍ਹ ਰਿਹਾ ਹੈ, ਉਹਦੇ ਦਿਮਾਗ 'ਚ ਇਹ, ਉਹ ਕਹਿੰਦੇ ਕਹਿੰਦੇ ਨੇ ਵੀ ਮੈਂ ਪਹਿਲਾਂ ਕਹਿੰਦੇ ਐ ਸੋਚਦਾ ਮੈਂ ਬਾਹਰ ਜਾਊਂਗਾ, ਕਹਿੰਦਾ ਮੈਂ ਤਾਂ ਫਾਰਮ ਬਣਾਉਣਾ ਮੱਝਾਂ ਦਾ।
ਹੂੰ
ਤੁਸੀਂ ਐ ਦੇਖੋ ਵੀ ਸਾਡੇ ਬੱਚੇ ਚੀਜ਼ ਚੰਗੀਆਂ ਚੀਜ਼ਾਂ ਦੇਖ ਕੇ ਜੇ ਇਹਨਾਂ ਇਹ ਸਾਡਾ ਜੀ ਇਹ ਕੋਈ ਅੱਜ ਵਾਲਾ ਕਿੱਤਾ ਨਹੀਂ ਹੈਗਾ ਵੀ ਅਸੀਂ ਅਸੀਂ ਇਹ ਕਿੱਤਾ ਸ਼ੁਰੂ ਕਰਤਾ। ਸਾਡਾ ਇਹ ਜੱਦੀ ਜਿਹੜੇ ਸਾਡੀ ਵਿਰਾਸਤ ਸੀ, ਪਹਿਲਾਂ ਵਾਲੇ ਸਾਡੇ ਬਜ਼ੁਰਗ, ਉਹਨਾਂ ਤੋਂ ਇਹ ਕਿੱਤਾ ਚੱਲਿਆ ਆਉਂਦਾ। ਪਹਿਲਾਂ ਤੁਸੀਂ ਐਂ ਦੇਖ ਲਓ ਵੀ ਹਰ ਘਰੇ ਪਹਿਲਾਂ ਤਾਂ ਕੋਈ ਦੁੱਧ ਵੇਚਦਾ ਨਹੀਂ ਹੁੰਦਾ ਸੀ, ਜੇ ਅੱਜ ਆਪਾਂ ਗੱਲ ਕਰ ਲਈਏ, ਕਿਉਂਕਿ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜਤਾ ਤੋੜਤਾ ਜੀ।
ਹੂੰ ਹੂੰ। ਲੱਕ ਤੋੜਦੇ ਆ।
ਪਹਿਲਾਂ ਤਾਂ ਕਹਿ ਦਿੰਦੇ ਹੁੰਦੇ ਜੀ ਜੇ ਦੁੱਧ ਵੇਚਤਾ ਤਾਂ ਪੁੱਤ ਵੇਚਤਾ, ਪਰ ਅੱਜ ਉਹ ਚੀਜ਼ਾਂ ਤੇ ਤਾਂ ਆਪਾਂ ਖੜੇ ਨਹੀਂ ਜੀ।
ਹੂੰ,
ਪੁੱਤ ਵੀ ਵੇਚਤੇ ਆਪਾਂ ਤਾਂ ਦੁੱਧ ਵੀ ਵੇਚਦੇ ਹੈ ਨਾ।
ਦੁੱਧ ਵੀ ਵੇਚਦੇ।
ਪਰ ਉਹ ਹੁਣ ਕਬੀਲਦਾਰੀਆਂ ਇੰਨੀਆਂ ਕੁ ਵੱਧ ਗਈਆਂ ਜੀ ਵੀ ਤੁਹਾਨੂੰ ਵੀ ਪਤਾ ਅੱਜ ਦੇ ਟਾਈਮ 'ਚ
ਅੱਛਾ, ਹੁਣ ਜੇ ਜ਼ਿੰਦਗੀ ਥੋੜੀ ਚੇਂਜ ਹੋ ਗਈ ਹੈ ਤੁਹਾਡੀ, ਹੁਣ ਤੁਸੀਂ ਆਪਣਾ ਕੰਮ ਵੀ ਕਰ ਰਹੇ ਹੋ, ਨਾਲ ਨਾਲ ਸੋਸ਼ਲ ਮੀਡੀਆ ਦੇ ਉੱਤੇ ਬੜੇ ਐਕਟਿਵ ਵੀ ਹੋ, ਇਹ ਕਿੱਦਾਂ ਮੈਨੇਜ ਕਰਦੇ ਹੋ? ਸਾਰਾ ਦਿਨ ਡੰਗਰਾਂ ਦੇ ਵਿੱਚ ਵੀ ਰਹਿਣਾ, ਫਿਰ ਦੌੜ ਭੱਜ ਵੀ ਲੱਗੀ ਰਹਿੰਦੀ ਹੈ, ਕਰ ਲੈਂਦੇ ਮੈਨੇਜ?
ਸਾਰਾ ਦਿਨ, ਸਾਰਾ ਦਿਨ ਜੀ। ਹਾਂਜੀ, ਜਿਵੇਂ ਹੁਣ ਤੁਹਾਨੂੰ ਮੈਂ ਟਾਈਮ ਦਿੱਤਾ ਸੀ ਦੀਦੀ ਵੀ ਸਵੇਰੇ ਜਲਦੀ ਆ ਜਿਓ, ਅਸੀਂ ਅੱਜ ਅੰਮ੍ਰਿਤਸਰ ਆ ਸੌਰੀ ਬਠਿੰਡੇ ਕੋਲ ਜਾਣਾ ਜੀ ਅੱਜ ਅਸੀਂ।
ਹੂੰ ਅੱਛਾ।
ਸਾਨੂੰ ਵਿੱਚ ਹੁੰਦਾ ਜੀ ਮੇਰੇ ਲਈ ਪੈਸਾ, ਮੈਂ ਦੁੱਖ ਹੰਢਾਏ ਨੇ, ਪੈਸਾ ਅਹਿਮੀਅਤ ਨਹੀਂ ਰੱਖਦਾ ਨਾ, ਕਿ ਮੈਂ ਵੀਡੀਓ ਕਿਸੇ ਦੀ ਪਾ ਦਿੰਦੀ ਹਾਂ, ਕੋਈ ਸੁਣਦੀ ਹਾਂ, ਹਰੇਕ ਦਾ ਦੁੱਖ ਸੁਣਦੀ ਹਾਂ ਮੈਂ।
ਹੂੰ
ਵਿੱਚ ਐ ਹੁੰਦਾ ਜੀ ਚਾਰ ਲੋਕ ਆਪਾਂ ਨੂੰ ਜਾਣਨ ਲੱਗ ਜੇ ਨਾ, ਆਪਾਂ ਫੋਨ ਚੱਕਣੋਂ ਹੀ ਹਟ ਜਾਂਦੇ ਹਾਂ। ਪਰ ਕਦੇ ਕਦੇ ਵੀ ਨਾ ਭੁੱਲੋ, ਜੇ ਆਪਾਂ ਅੱਜ ਆਪਣੀ ਦੁਨੀਆ ਦੇ ਉੱਤੇ ਪਹਿਚਾਣ ਬਣੀ ਹੈ, ਚਲੋ ਕਿਸੇ ਮੇਰੀ ਤਾਂ ਮੇਰੇ ਪਸ਼ੂਆਂ ਕਰਕੇ ਬਣੀ ਹੈ, ਮੇਰੀਆਂ ਮੱਝਾਂ ਮੇਰੀਆਂ ਰਾਣੀਆਂ ਕਰਕੇ ਬਣੀ ਹੈ, ਹਨਾ, ਵੀ ਉਹ ਪੈਰ ਨਾ ਛੱਡੋ ਕਦੇ ਵੀ।
ਹੂੰ ਹੂੰ ਹੂੰ
ਤੁਸੀਂ ਜਿਹੜੇ ਲੋਕ ਤੁਹਾਨੂੰ ਚਾਹਣ ਵਾਲੇ ਫੋਨ ਕਰਦੇ ਨੇ, ਮੈਥੋਂ ਸਲਾਹਾਂ ਲੈਂਦੇ ਨੇ ਦੀਦੀ ਵੀ ਕਿਵੇਂ ਤੁਸੀਂ ਕੰਮ ਸਟਾਰਟ ਕੀਤਾ, ਸਾਨੂੰ ਇਹ ਘਾਟੇ ਵਾਲਾ ਕੰਮ ਤਾਂ ਨਹੀਂ।
ਹੂੰ
ਮੈਂ ਦੀਦੀ ਇਹ ਗੱਲ ਕਹਿਣੀ ਨੇ ਵੀ ਚਾਦਰ ਦੇਖ ਕੇ ਪੈਰ ਪਸਾਰਿਓ, ਕਦੇ ਨਾ ਤੁਸੀਂ ਮੇਰੇ ਕਾਰੋਬਾਰ ਨੂੰ ਦੇਖ ਕੇ ਕਰੋੜ ਰੁਪਏ ਦਾ ਬਿੱਡ ਲਾ ਲਓ ਜਾਂ ਪੱਚੀ ਲੱਖ ਦਾ ਤੁਹਾਨੂੰ ਉੱਥੇ ਲਾਸ ਪੈ ਜੇ।
ਹੂੰ
ਬਾਕੀ ਤੁਸੀਂ ਮਿਹਨਤ ਆਪ ਕਰਿਓ, ਕੰਮ ਵਾਲੇ ਸਿਰ ਤੇ ਕਦੇ ਕੰਮ ਇਹ ਚੀਜ਼ ਨਾ ਛੱਡਿਓ ਵੀ ਤੁਸੀਂ ਦੋ ਬੰਦੇ ਰੱਖ ਕੇ ਕੰਮ ਕਰਤਾ, ਭਾਈ ਪੈਸੇ ਤੁਹਾਡੀ ਜੇਬ ਚੋਂ ਲੱਗੇ ਨੇ, ਉਹ ਤੁਸੀਂ ਦੇਖਣਾ।
ਹੂੰ
ਫਿਰ ਤੁਹਾਡਾ ਕਿੱਤਾ ਕਦੇ ਵੀ ਸਕਸੈਸਫੁਲ ਨਹੀਂ ਹੋ ਸਕਦਾ। ਜੇ ਤੁਸੀਂ ਆਪ ਮਿਹਨਤ ਕਰੋਗੇ ਤਾਂ ਤੁਸੀਂ ਕਦੇ ਭੁੱਖੇ ਵੀ ਨਹੀਂ ਮਰ ਸਕਦੇ। ਤੁਹਾਨੂੰ ਬਹੁਤ ਕੁਛ ਦੇਣਗੀਆਂ ਇਹ, ਬਹੁਤ ਕੁਛ ਦੇਣਗੀਆਂ।
ਹੂੰ
ਕਿਉਂਕਿ ਜੇ ਆਪਾਂ ਮੰਡੀਕਰਨ ਆਪ ਕਰਦੇ ਹਾਂ, ਆਪਦੀਆਂ ਚੀਜ਼ਾਂ ਦੇ ਪ੍ਰੋਡਕਟ ਬਣਾ ਕੇ ਸੇਲ ਕਰਦੇ ਹਾਂ, ਮਿਹਨਤ ਤਾਂ ਆਊਗੀ, ਆਪਾਂ ਨੂੰ ਵੀ ਪਤਾ ਹੈ। ਜੇ ਹੁਣ ਆਪਾਂ ਉੱਠਾਂਗੇ ਅੱਠ ਵਜੇ, ਆਪਾਂ ਬੰਨ੍ਹਦੇ ਹਾਂ, ਬਸ ਗੇੜਾ ਜਾਂ ਮਾਰਿਆ ਵੀ ਠੀਕ ਹੈ ਭਾਈ ਸਾਂਭਤੀਆਂ, ਫਿਰ ਉਹ ਉੱਥੇ ਆਪਾਂ ਸਕਸੈਸ ਨਹੀਂ ਹੋ ਸਕਦੇ, ਕਦੇ ਵੀ ਨਹੀਂ ਹੋ ਸਕਦੇ ਦੀਦੀ।
ਹੂੰ
ਪਰ ਜੇ ਆਪਾਂ ਆਪ ਸੰਭਾਲ ਕਰ ਰਹੇ ਹਾਂ, ਮੇਰੇ ਘਰ ਦੀ ਜ਼ਿੰਮੇਵਾਰੀ ਵੀ ਹੈ, ਮੈਂ ਬਾਹਰ ਦਾ ਵੀ ਦੇਖਣਾ। ਹੁਣ ਜਿਵੇਂ ਅਸੀਂ ਵੀਡੀਓ ਵੀ ਬਣਾਉਣੇ ਆ, ਅਸੀਂ ਫਾਰਮਾਂ ਦੀ ਵੀਡੀਓ ਕਿਤੇ ਬਾਹਰ ਵੀ ਬਣਾਉਣ ਜਾਂਦੇ ਹਾਂ, ਮੇਰਾ ਮਕਸਦ ਦੀਦੀ ਇੱਕੋ ਹੀ ਹੈ ਵੀ ਜਿੰਨੀਆਂ ਸਾਡੀਆਂ ਭੈਣਾਂ ਘਰਾਂ ਦੇ ਵਿੱਚ ਮੈਨੂੰ ਫੋਨ ਆਉਂਦੇ ਨੇ, ਮੈਂ ਉਹਨਾਂ ਨੂੰ ਸਮਝਾਉਣੇ ਵੀ ਡਰੋ ਨਾ, ਦੁਨੀਆ ਤੋਂ ਨਾ ਡਰੋ। ਕਹਿੰਦੇ ਹੁੰਦੇ ਨੇ ਲੋਕ ਦਾਤੀ ਦੇ ਇੱਕ ਪਾਸੇ ਦੰਦੇ ਨੇ, ਭਾਈ ਲੋਕਾਂ ਦੇ ਤਾਂ ਦੋਨੇ ਪਾਸੇ ਨੇ।
ਹਾਂ।
ਜੇ ਆਪਾਂ ਭੁੱਖੇ ਮਰਦੇ ਹਾਂ ਫਿਰ ਤਾਂ ਇਹ ਕਹਿਣਗੇ ਵੀ ਇਹ ਕੰਮ ਕਰਕੇ ਖਾ ਲੇ, ਜੇ ਆਪਾਂ ਰੱਜ ਕੇ ਖਾਣ ਲੱਗ ਗਏ ਨਾ ਫਿਰ ਕਹਿਣਗੇ ਹੁਣ ਤਾਂ ਇਹਨਾਂ ਦੇ ਔਖੀ ਬੁਰਕੀ ਲੰਘ ਗਈ। ਇਹ ਚੀਜ਼ਾਂ ਵੀ ਲੋਕਾਂ ਦੀ ਪਰਵਾਹ ਜਮਾ ਨਾ ਕਰੋ।
ਹੂੰ ਪਤਾ ਨਹੀਂ ਕਿੱਥੋਂ ਆ ਗਿਆ ਪੈਸਾ।
ਜੇ ਆਪਾਂ ਭੁੱਖੇ ਬੈਠੇ ਹਾਂ, ਆਪਣੇ ਘਰੇ ਕੋਈ ਖਾਣ ਨੂੰ ਦੇਣ ਨਹੀਂ ਆਉਂਦਾ, ਫਿਰ ਉਹੀ ਗੱਲਾਂ ਫੇਰ ਆ ਜਾਂਦੀਆਂ ਨੇ ਲੋਕਾਂ ਦੀਆਂ। ਵੀਰੇ ਲੋਕ ਦੀਦੀ ਕਿਸੇ ਪਾਸੇ ਵੀ ਨਹੀਂ ਜਾਣ ਦਿੰਦੇ, ਕਿਸੇ ਪਾਸੇ ਵੀ ਨਹੀਂ ਜਾਣ ਦਿੰਦੇ।
ਨਹੀਂ ਜੀ।
ਫਿਰ ਜਿੱਥੇ ਹੱਕ ਸੱਚ ਦੀ ਗੱਲ ਆਉਂਦੀ ਹੈ, ਚਲੋ ਇਹ ਚੱਲਦੀਆਂ ਗੱਲਾਂ 'ਚ ਆਪਾਂ ਨੂੰ ਕਹਿਣਾ ਪੈ ਜਾਂਦਾ ਹੈ। ਜਦੋਂ ਕੋਈ ਆਪਣੇ ਹੱਕ ਸੱਚ ਦੀ ਗੱਲ ਕਰਦਾ ਤੇ ਉਦੋਂ ਆਪਾਂ ਉਹਦਾ ਪਿੱਛਾ ਨਿਕਲਦਾ, ਕਹਿੰਦਾ ਉਹੀ ਭਕਾਈ ਮਾਰੀ ਜਾਂਦਾ ਹੈ ਨਾ। ਦੀਪ ਸਿੱਧੂ ਸੀ ਵੀਰ, ਉਹ ਹੱਕ ਦੀ ਗੱਲ ਕਰਨ ਲੱਗ ਗਿਆ ਸੀ, ਹੋਇਆ ਉਹਦੇ ਨਾਲ ਬਹੁਤ ਕੁਛ ਹੋ ਗਿਆ, ਆਪਾਂ ਚਲੋ ਨਹੀਂ ਉਹ ਗੱਲਾਂ ਤੇ ਨਹੀਂ ਕਰਦੇ, ਪਰ ਜਦੋਂ ਆਪਾਂ ਇਹ ਚੀਜ਼ਾਂ ਤੇ ਬੋਲਣ ਲੱਗ ਗਏ ਨਾ, ਉਹ ਥੋੜਾ ਟਾਈਮ ਹੀ ਹੁੰਦਾ ਹੈ ਨਾ, ਖਤਮ ਕਰ ਦਿੰਦੇ ਨੇ, ਆਪਾਂ ਨੂੰ ਨਹੀਂ ਰਹਿ ਸਕਦੇ।
ਹੂੰ
ਦਿਲ ਬਹੁਤ ਕਰਦਾ ਹੁੰਦਾ ਵੀ ਗੱਲਾਂ ਅੱਗੇ ਲੈ ਕੇ ਆਈਏ, ਪਰ ਨਹੀਂ ਦੀਦੀ ਵੀ ਜਦੋਂ ਸੱਚ ਬੋਲਣ ਲੱਗ ਗਏ ਨਾ, ਉੱਥੇ ਚੁੱਭਦਾ ਉਹ ਚੁੱਭਦਾ।
ਹੂੰ ਅੱਛਾ, ਤੁਹਾਡੀ ਗੱਲਾਂ ਬਹੁਤ ਸੋਹਣੀਆਂ ਹੁੰਦੀਆਂ ਨੇ, ਲੋਕੀ ਫੋਲੋ ਵੀ ਕਰਦੇ ਨੇ, ਬੋਲਣ ਵਾਲਿਆਂ ਨੇ ਬੋਲਦੇ ਰਹਿਣਾ, ਉਹ ਇਸ ਵੀਡੀਓ 'ਚ ਵੀ ਜ਼ਰੂਰ ਬੋਲਣਗੇ, ਹੈ ਨਾ?
ਹਾਂਜੀ, ਬੋਲ ਬੋਲਣਗੇ ਜੀ, ਬੋਲਣਗੇ, ਬੋਲਣਗੇ।
ਤੁਹਾਨੂੰ ਮਿਲਣ ਵਾਸਤੇ ਗੁਲਾਬ ਸਿੱਧੂ ਵੀ ਆਇਆ।
ਦਿਮਾਗ ਵਾਲਾ ਲਾਉਂਦੇ ਨੇ ਜੀ, ਉਹ ਗੱਲਾਂ ਚੋਂ ਹੀ ਗੱਲਾਂ ਕੱਢ ਕੱਢ ਕੇ ਲਿਜਾਣਗੇ ਵੀ ਤੁਸੀਂ ਭਾਈ ਉਹ ਦਰਦ ਸਮਝਿਆ ਕਰੋ ਵੀ ਤੁਹਾਡੇ ਵੀ ਘਰੇ ਧੀ ਹੋਊਗੀ, ਤੁਹਾਡੀ ਭੈਣ ਹੋਊਗੀ ਕਿਤੇ ਨਾ ਕਿਤੇ, ਵੀ ਉਹ ਦਰਦ ਕਹਿੰਦੇ ਹੁੰਦੇ ਨੇ ਔਰਤ ਹੀ ਔਰਤ ਦਾ ਸਮਝ ਸਕਦੀ ਹੈ, ਪਰ ਔਰਤ ਹੀ ਔਰਤ ਕਿਤੇ ਨਾ ਕਿਤੇ ਔਰਤ ਦੀ ਦੁਸ਼ਮਣ ਬਣ ਜਾਂਦੀ ਹੈ, ਹਨਾ।
ਹਾਂ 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 ਦੁਸ਼ਮਣ ਹੁੰਦੀ। ਹੂੰ ਹੂੰ ਹੂੰ।
ਪਰ ਜੇ ਔਰਤ ਇਹ ਚੀਜ਼ ਸੋਚੇ ਵੀ ਜਿ- ਜਿਵੇਂ ਮੈਂ ਆ, ਜੇ ਇਹ ਚੀਜ਼ ਮੇਰੇ ਨਾਲ ਹੋਈ ਹੋਵੇ, ਜੇ ਕਿਤੇ ਮੇਰੀ ਸੱਸ ਉਦੋਂ ਇਹ ਚੀਜ਼ ਸੋਚ ਲੈਂਦੀ।
ਤਨ ਤੇ ਹੰਢਾ ਕੇ ਦੇਖੇ। ਹਾਂ।
ਹੁਣ ਮੇਰੇ ਸਹੁਰਾ ਸਾਹਿਬ ਦੀ ਡੈਥ ਹੋਈ ਹੈ, ਮੈਨੂੰ ਸੁਣਨ ਚ ਗੱਲਾਂ ਆਉਂਦੀਆਂ ਨੇ, ਕਹਿੰਦੇ ਕਹਿੰਦੇ ਨੇ ਵੀ ਪੁੱਤ ਵਾਲਾ ਦੁੱਖ ਤਾਂ ਭੁੱਲ ਗਈ ਸੀ, ਆਹ ਨਹੀਂ ਕੱਟਿਆ ਜਾਂਦਾ।
ਹੂੰ।
ਫਿਰ ਭਾਈ ਤੂੰ ਉਦੋਂ ਸਮਝਦੀ ਵੀ ਮੇਰੀ ਕੀ ਉਮਰ ਸੀ, ਮੈਂ ਕੱਟਿਆ, ਮੈਂ ਕੱਟਿਆ।
ਹਾਂ, ਆਪਣੇ ਤਨ ਤੇ ਹੰਢਾ ਕੇ ਦੇਖੋ ਨਾ।
ਤੂੰ ਕਿੱਥੇ ਮੈਨੂੰ ਆਪਦੀ ਧੀ ਬਣਾ ਕੇ ਆਪਦੇ ਨਾਲ ਲਾ ਲੈਂਦੀ ਵੀ ਸੁਖਦੀਪ ਕੋਈ ਨਾ, ਜੇ ਪ੍ਰਮਾਤਮਾ ਨੇ ਕਰਤੀ ਮੈਂ ਬੈਠੀ ਹਾਂ, ਤੂੰ ਮੈਂ ਡੋਲਣ ਨਾ ਦਿੰਦੇ ਮੈਨੂੰ, ਹਨਾ। ਵੀ ਕਿਤੇ ਨਾ ਕਿਤੇ ਮੇਰੀ ਮਾਂ ਬਣ ਜਾਂਦੀ, ਮੈਂ ਕਿਉਂ ਉੱਥੋਂ ਆਉਂਦੀ।
ਹਾਂ, ਉਹ ਮਾਂ ਧੀ ਬਣ ਕੇ ਰਹਿ ਸਕਦੇ ਸੀਗੇ। ਹਾਂ, ਮਾਂ ਬਣ ਜਾਂਦੀ। ਹਾਂ।